ਇਹ ਵੇਖਣ ਦੀ ਜੀ ਦੁਕਾਨ ਮਿਸਤਰੀ ਪ੍ਰੇਮ ਸਿੰਘ ਐਗਰੀਕਲਚਰ ਸਟੋਰ ਹੈ ਜੀ। ਇੱਥੇ ਦਾਤਰੀ, ਰੰਬਾ, ਛੁਰੀਆਂ, ਕਹੀਆਂ, ਫਾਲੇ ਆਦਿ ਮਿਲਦੇ, ਰਿਪੇਅਰ ਵੀ ਕੀਤੀ ਜਾਂਦੀ ਆ। ਇਹ ਬੜੀ ਪੁਰਾਣੀ ਮਸ਼ਹੂਰ ਦੂੜਾ ਨੰਗਲ ਵਾਲਿਆਂ ਦੀ ਦੁਕਾਨ ਆ ਸਾਡੇ ਪਿੰਡ ਦੀ, ਪੁਰਾਣੇ ਪਿੰਡ ਦੀ। ਇਹ ਇਹਨਾਂ ਦਾ ਫੋਨ ਨੰਬਰ ਆ ਤੇ ਇਹ ਦੁਕਾਨ ਆ ਧਾਰੀਵਾਲ ਬੱਸ ਸਟੈਂਡ ਤੇ ਬਿਲਕੁਲ ਤੁਸੀਂ ਅੰਦਰ ਵੜ ਕੇ ਤੇ ਬਸ ਗਲੀ ਤੇ ਸੱਜਾ ਕੱਟ ਮੋੜਨਾ ਵਾ ਤੇ ਐਨ ਸੀ ਐਸ ਕੰਪਿਊਟਰ ਦੇ ਨਾਲ।
ਆ ਸਾਰਾ ਇਧਰੋਂ ਲਾ ਲਓ, ਰੇੜੀਆਂ ਰੂੜੀਆਂ ਕਰ ਲਓ ਕਵਰ।
ਤੇ ਇਹਨਾਂ ਦਾ ਕੰਮ ਬੜਾ ਵਿਸ਼ਾਲ ਆ। ਐਗਰੀ ਐਗਰੀਕਲਚਰ ਸੰਦ ਵੇਖੋ ਤੁਸੀਂ, ਕਹੀਆਂ ਕਿੱਦਾਂ ਦੇ ਜ਼ਬਰਦਸਤ ਚੀਜ਼ਾਂ ਬਣਾਈਆਂ ਵਾ।
ਆ ਭਾਜੀ ਕੜਾਈ।
ਇਹਨੂੰ ਕਹਿੰਦੇ ਜੀ ਬਲੇਡ ਵਾਲੀਆਂ ਕਹੀਆਂ। ਇਹ ਆ ਜੀ, ਆਹ ਦਸਤੇ ਪਏ ਆ। ਆਹ ਵੇਖੋ ਕਿੰਨਾ ਕੁਝ, ਦਾਤਰੀਆਂ। ਅੰਦਰ ਵੀ ਆ ਗਿਆ ਮਾਲ।
ਹਾਂਜੀ ਹਾਂਜੀ ਅੰਦਰ।
ਆਜੋ, ਨਾਲ ਹੀ ਆਜੋ, ਦੱਸੀ ਜਾਓ ਮਾੜਾ ਮਾੜਾ। ਇੱਧਰ ਵੀ ਸੰਦ ਪਏ ਆ, ਕਹੀਆਂ ਦਾ ਵਾਹਵਾ ਸਟਾਕ ਆ। ਮਤਲਬ ਵੀ ਕਹਿਣ ਦਾ ਮਤਲਬ ਵੀ ਜਿਹੜੇ ਐਗਰੀਕਲਚਰ ਕੰਮ ਕਰਦੇ ਆ, ਸਾਰਾ ਕੰਮ। ਉਹ ਤੋਂ ਇਲਾਵਾ ਆਹ ਤੇ ਦੂਜੇ ਆ ਜਿਹੜੇ ਹਲਵਾਈ ਵਰਤਦੇ ਆ।
ਇਹ ਹਲਵਾਈਆਂ ਦਾ ਸਮਾਨ ਜੀ, ਪੋਣੀਆਂ, ਕੜਾਹੀਆਂ, ਝਾਂਪਾਂ।
ਅੱਛਾ, ਹਲਵਾਈਆਂ ਦਾ ਕੰਮ ਵੀ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ
ਭੱਠੀਆਂ, ਚਾਪਾਂ ਚੂਪਾਂ ਵਾਲੀਆਂ ਭੱਠੀਆਂ ਤੁਸੀਂ ਲੈ ਬਣਵਾ ਸਕਦੇ ਜੇ, ਲੈ ਸਕਦੇ ਜੇ, ਵੱਡੀਆਂ ਛੋਟੀਆਂ।
ਹਾਂਜੀ। ਇਧਰੋਂ।
ਤੇ ਆਹ ਵੀ ਕਹੀਆਂ ਹੀ ਆ।
ਹਾਂਜੀ, ਇਹ ਸਾਰਾ ਕਹੀਆਂ ਦਾ ਮਾਲ ਸਿੰਪਲ ਵੀ ਹੈਗਾ ਤੇ ਬਲੇਡ ਵਾਲੀ।
ਇਹ ਸਾਰੀਆਂ ਬਲੇਡ ਵਾਲੀਆਂ, ਇਹ ਦਾਤੀਆਂ, ਕਹੀਆਂ। ਤੇ ਆਹ ਕੀ ਚੀਜ਼ ਆ?
ਇਹ ਹੈਗੇ ਜੇ ਉਹੜੇ ਸਟੈਂਡ ਆ ਦੂਸਰੇ, ਉਹ ਬਜ਼ੁਰਗਾਂ ਦੇ ਫੜਨ ਵਾਸਤੇ ਜਿਹੜੇ।
ਅੱਛਾ, ਪਿੰਜਰੇ ਦੇ ਸਟੈਂਡ।
ਹਾਂਜੀ
ਅੱਛਾ, ਠੀਕ ਆ। ਤੇ ਇੱਧਰ ਵੇਖੋ ਤੁਸੀਂ ਪੰਜਾਬ ਦੀ ਸ਼ਾਨ, ਇਹਨੂੰ ਕਹਿੰਦੇ ਆ ਖੁੰਡੇ, ਵੰਨ ਸੁਵੰਨੇ ਪ੍ਰਕਾਰ ਦੇ।
ਹਾਂਜੀ, ਖੁੰਡੇ ਜੀ।
ਆਹ ਬੜੇ ਸੋਹਣੇ ਆ,
ਹਾਂਜੀ, ਇਹ chamber
ਛੋਟੀਆਂ ਖੁੰਡੀਆਂ, ਵੱਡੀਆਂ ਖੁੰਡੀਆਂ, ਸੈਰ ਸੂਰ ਕਰਦੇ ਜਿਹਦੇ।
chamber chicken paneer soya chaap roast ਕਰਨਾ।
ਅੱਛਾ, ਚਾਪਾਂ ਚੁੱਪਾਂ ਵਾਲਾ ਸਿਸਟਮ ਆ। ਇੱਧਰ ਖੁੰਡੇ ਖਾਂਡੇ ਸਭ ਲੱਗੇ ਆ ਜੀ।
ਉਧਰੋਂ ਦੀ ਆ
ਹੁਣ ਆਪਾਂ ਚੱਲੇ ਹਾਂ ਇਹਦੇ ਬੇਸਮੈਂਟ 'ਚ ਥੱਲੇ। ਮਤਲਬ ਵੀ ਸਾਰਾ ਮਾਲ ਆਪ ਤਿਆਰ ਕਰਦੇ ਆ। ਤੇ
ਕਿਰਪਾਨਾਂ ਕਿਰਪੂਨਾਂ ਦਾ।
ਅੱਛਾ, ਇੱਧਰ ਕਿਰਪਾਨਾਂ ਵੀ ਹੈਗੀਆਂ ਵਾ, ਜਿਹੜੀਆਂ ਕਿ ਵਿਆਹਾਂ ਵਿੱਚ ਜਾਂ ਵੈਸੇ ਵੀ ਘਰ ਰੱਖੀ ਜਾ ਸਕਦੀ ਆ। ਛੈਣੇ, ਚਿਮਟੇ, ਖੜਤਾਲਾਂ ਵੀ ਹੁੰਦੀਆਂ ਆਪਣੇ ਕੋਲ?
ਹਾਂਜੀ, ਆਹ ਖੜਤਾਲਾਂ ਵੀ ਹੈਗੀਆਂ, ਆਹ ਵੇਖੋ ਲੱਗੀ ਹਰੀ।
ਖੜਤਾਲਾਂ ਵੀ ਹੈਗੀਆਂ। ਅੱਛਾ, ਖੜਤਾਲਾਂ ਇਹ ਪਲਾਸਟਿਕ ਦੀਆਂ ਹਨਾ?
ਹਾਂਜੀ, ਪਲਾਸਟਿਕ ਦੀ।
ਚਲੋ, ਗੰਡਾਸੀ, ਸਾਰਾ ਹਲਵਾਈਆਂ ਦਾ ਸਮਾਨ।
ਚਿਮਟੇ ਮਾਰ ਦਿਓ ਪੈਰ। ਹਾਂਜੀ,
ਹੁਣ ਆਪਾਂ ਚੱਲੇ ਹਾਂ ਥੱਲੇ। ਇਹ ਕੜਾਹੀਆਂ ਕੜਾਹੀਆਂ ਲੋਹੇ ਦੀਆਂ, ਤੇ ਆਪਣੇ ਕੋਲ ਸਰਬ ਲੋਹ ਦੇ ਮਿਲਦੇ ਕੌਲੇ ਕਾਲੇ ਜੇ ਆਉਂਦੇ ਆ?
ਕੜਾਹੀਆਂ ਲੋਹੇ ਦੀਆਂ ਹਲਵਾਈਆਂ ਵਾਸਤੇ। ਹਾਂਜੀ ਹਾਂਜੀ, ਸਰਬ ਲੋਹੇ ਦੇ ਹੈਗੇ ਕੜਾਹੀਆਂ,
ਸਰਬ ਲੋਹ ਦੀਆਂ ਕੜਾਹੀਆਂ ਆ ਗਈਆਂ। ਆਹ ਵੇਖੋ ਜੀ, ਆਹ ਵੇਖੋ, ਜਿਹੜੇ ਨਿਹੰਗ ਫੌਜਾਂ ਵਰਤੀਆਂ, ਉਹਦੇ ਰੰਗ ਉਹਨਾਂ ਦੇ ਹੁੰਦੇ ਗੁਲਾਬੀ, ਲਾਲ।
ਸਰਬ ਲੋਹੇ ਦੇ ਬਾਟੇ
ਆਹ ਕੌਲੇ ਹੁੰਦੇ ਆ ਜਿਹਦੇ ਲੋਹਾ ਮਿਕਸ ਹੋ ਕੇ ਮਿਕਸ ਹੁੰਦਾ।
ਆ, ਸਰਬ ਲੋਹੇ ਦੇ ਗਲਾਸ।
ਇਹਨੂੰ ਜੰਗਾਲ ਤਾਂ ਨਹੀਂ ਪੈਂਦਾ?
ਨਹੀਂ ਸਰ, ਜੰਗਾਲ ਨਹੀਂ ਇਹਨੂੰ ਪੈਂਦਾ, ਜੇ ਸਾਫ਼ ਕਰਦਾ ਰਹੇ ਫਿਰ ਕੋਈ ਚੱਕਰ ਨਹੀਂ।
ਠੀਕ ਰਹਿੰਦਾ ਹਨਾ। ਚਲੋ, ਇਹ ਕੌਲੀ ਆ ਜੀ। ਚੱਲੀ ਥੱਲੇ ਥੱਲੇ ਫਿਰ।
ਇਹ ਥੋੜੀ ਜਿਹੀ ਬਣਾ ਲਓ।
ਇਹ ਸਾਰੀਆਂ ਕਹੀਆਂ ਬਲੇਡ ਵਾਲੀਆਂ ਬਲੇਡ ਵਾਲੀਆਂ ਕਹੀਆਂ।
ਕਈਆਂ ਦਾ ਸਟਾਕ ਵਾਹਵਾ ਹੀ ਹੈ ਜੀ। ਇਹਨੂੰ ਕਹਿੰਦੇ ਬਲੇਡ ਵਾਲੀਆਂ ਕਹੀਆਂ।
ਸਾਲ ਦਾ ਦਸਤਾ ਪਾ ਕੇ ਦੇਵਾਂਗੇ।
ਦਸਤਾ ਪਾ ਕੇ।
ਸਾਲ ਦਾ।
ਹਾਂ, ਠੀਕ ਆ। ਤੇ ਆਹ ਕਹੀਆਂ ਦੂਜੀਆਂ?
ਇਹ ਦੂਸਰੀਆਂ ਆਪਣੀਆਂ, ਹਾਂਜੀ, ਨਾਰਮਲ।
ਹੂੰ, ਤੇ ਆਹ ਖੁੰਡੇ?
ਇਹ ਹਾਂਜੀ, ਕੁੰਡੇ।
ਕੁੰਡੇ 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 ਕਹਿਣ ਡਿਆ, ਕੁੰਡੇ।
ਹਲਾਂ ਦੇ ਫਾਲੇ,
ਹੂੰ, ਹਲਾਂ ਦੇ ਫਾਲੇ ਮਿਲ ਜਾਂਦੇ ਆ।
ਦਾਤਰ,
ਆਹ ਚੀਜ਼ ਜਿਹੜੀ ਉਹ ਸਾਫ ਸਫਾਈ ਜੀ ਕਰਦੇ ਆ।
ਬੇਲਚਾ।
ਹੂੰ।
ਹਾਂਜੀ।
ਆਹ ਕੀ ਸੰਦ ਆ?
ਇਹ ਰੰਬੀ ਹੈ।
ਅੱਛਾ, ਇਹ ਵੀ ਰੰਬੀ ਆ।
ਹਾਂਜੀ।
ਰੰਬੀਆਂ ਦੇ ਕਿਸਮਾਂ ਬੜੀਆਂ ਵਾ। ਮੈਂ ਵੀ ਇੱਕ ਤਿੱਖੀ ਰੰਬੀ ਲਈ ਆ।
ਮੀਟ ਵਾਸਤੇ ਸਪੈਸ਼ਲ ਟੋਕੇ ਆ ਮੀਟ ਵਾਲੇ,
ਹੂੰ। ਚਲੋ ਮੀਟ ਦਾ ਮੈਂ ਵਿੱਚ ਨਾਮ ਨਹੀਂ ਲੈਣਾ ਵੈਸੇ, ਟੋਕੇ ਟਾਕੇ ਲੈ ਲਓ।
ਥੱਲੇ ਵਾਲੇ। ਸਤਿ ਸ਼੍ਰੀ ਅਕਾਲ ਜੀ ਸਰ।
ਲਓ ਟੋਕੇ, ਜਿੰਨੇ ਜਿੱਥੇ ਵਰਤਣੇ ਵਰਤ ਸਕਦਾ ਵਾ।
ਜਾਂ ਮਿਸ਼ਨ ਹਸਪਤਾਲ ਵਾਲੇ ਰੋਡ ਤੇ ਸੂਏ ਤੋਂ ਪਹਿਲਾਂ ਦੁਕਾਨ ਸੱਜੇ ਹੱਥ।
ਮੈਂ ਉਹਨੂੰ ਪ੍ਰਮੋਟ ਨਹੀਂ ਕਰਦਾ ਜੀ ਜੀਵਤ ਤੈਨੂੰ ਕਦੀ ਵੀ।
ਥੱਲੇ ਚੱਲ ਜਾਓ ਵੀਰ ਜੀ
ਆਹ ਇਹਨਾਂ ਦਾ ਭੱਠਾ ਵਾ ਜਿੱਥੇ ਇਹ ਤਿਆਰ ਕਰਦੇ ਆ।
ਮਿਸ਼ਨ ਸਕੂਲ ਵਾਲੇ ਸੂਏ ਤੋਂ ਪਹਿਲਾਂ ਹੀ ਸੱਜੇ ਹੱਥ ਦੁਕਾਨ।
ਮੈਂ ਆਹ ਰੰਬੀ ਲਈ ਆ। ਇੱਕ ਬਰਫ਼ ਕੱਟਣ ਵਾਲਾ ਲਿਆ ਵਾ ਮੋਚਨਾ ਜਿਹਾ।
ਹਾਂਜੀ, ਉਸੇ ਵੇਲੇ। ਇੱਕ ਮਿੰਟ ਵੀਰ ਜੀ, ਆ ਗਿਆ ਮੈਂ।
ਕੋਈ ਨੀ, ਕੋਈ ਨੀ, ਕੋਈ ਨੀ, ਕਰੋ ਕਰੋ, ਕਰ ਲਓ ਕੰਮ ਪਹਿਲਾਂ। ਅੱਛਾ, ਇਹ ਹੈਗੀਆਂ ਤੰਗਲੀਆਂ, ਤੰਗਲੀਆਂ ਕਹੀਆਂ। ਉਹ ਪਰੇ ਉਹ ਜਿਹੜੇ ਖੁਰਪੇ ਜੇ ਆ, ਹਨਾ।
ਹਾਂਜੀ ਹਾਂਜੀ।
ਚਲੋ ਮਾਲ ਤਾਂ ਵੈਸੇ ਕਾਫੀ ਸਟਾਕ ਆ।
ਟਾਹਲੀ ਦਾ ਦਸਤਾ ਸਾਰਾ,
ਦਸਤੇ ਦਸਤੇ ਵਗੈਰਾ ਬਥੇਰੇ ਆ।
ਟਾਹਲੀ ਦਾ ਦਸਤਾ।
ਹੂੰ।
ਹਾਂਜੀ, ਆ ਕਹੀਆਂ ਸਾਰੀਆਂ।
ਵੈਸੇ ਤੇ ਏਰੀਏ ਦੇ ਕਿਸਾਨਾਂ ਨੂੰ ਪਤਾ ਹੀ ਆ, ਪਰ ਫਿਰ ਵੀ ਵੀਡੀਓ ਜਿਹਨਾਂ ਕੋ ਨਹੀਂ ਪਤਾ ਉਹ ਜਾ ਸਕਦੀ ਆ।
ਇਹ ਸਪੈਸ਼ਲ ਸਾਲ ਦਾ ਦਸਤਾ ਜੀ।
ਹੂੰ। ਤੇ ਆਹ ਆਹ ਉਹ ਜਿਹੜੇ ਆ ਘੋਟਣਾ ਘੋਟਦੇ ਆ।
ਇਹ ਗੈਂਤੀਆਂ ਦੇ ਦਸਤੇ ਜੇ। ਹਾਂਜੀ, ਇਹ ਸ਼ਰਦਾਈ ਘੋਟਣ ਵਾਸਤੇ।
ਨਹੀਂ, ਇਹ ਕਿਹਦਾ ਵਾ?
ਟਾਹਲੀ ਦਾ, ਟਾਹਲੀ ਤੇ ਨਿੰਮ,
ਇਹ ਲੱਕੜ ਕਿਹੜੀ ਆ? ਅੱਛਾ, ਨਿੰਮ ਦਾ ਕਹਿੰਦੇ ਵਾਹਵਾ ਵਧੀਆ ਹੁੰਦਾ ਹਨਾ।
ਨਿੰਮ ਦਾ ਤੇ ਟਾਹਲੀ ਦਾ। ਹਾਂਜੀ ਹਾਂਜੀ।
ਠੀਕ ਆ, ਚਲੋ ਠੀਕ ਆ। ਜਿੱਥੋਂ ਤੱਕ ਆ ਜਿਹੜੀਆਂ ਚੁੱਲ੍ਹੇ ਜਿਹੜੇ ਦੇ ਲੋਹੇ ਦੇ ਚੁੱਲ੍ਹੇ ਆਪਣੇ ਘਰ ਰੱਖ ਸਕਦੇ ਜੇ।
ਚੁੱਲ੍ਹੇ ਚੱਲੇ ਵਗੈਰਾ, ਪਾਣੀ ਪਾਥੀਆਂ ਪੱਥਣ ਵਾਲੇ, ਪਾਥੀਆਂ ਪੱਥਣ ਵਾਸਤੇ।
ਕੀ ਕਰਨ ਵਾਸਤੇ?
ਇਹ ਪਾਥੀਆਂ ਪੱਥਣ ਵਾਸਤੇ ਨਵਾਂ ਨਵੀਂ ਮਸ਼ੀਨ ਹੈ ਪਾਥੀਆਂ ਪੱਥਣ ਵਾਲੀ।
ਅੱਛਾ, ਉਹ ਇਹਨੇ ਆਪੇ ਪਾ ਦੇਣੀਆਂ ਵਾ।
ਹਾਂਜੀ।
ਵਧੀਆ ਚੀਜ਼ ਆ।
ਇਹ ਸਾਰਾ ਘੋੜੇ ਘੂੜੇ ਗੋਹਾ ਹਟਾਉਣ ਵਾਲੇ, ਸਟੀਲੀ ਲੋਹੇ ਦੇ ਪਾਣੀ ਵਾਲੇ ਗੀਜ਼ਰ।
ਹੂੰ। ਮਾਲ ਵਾਹਵਾ ਹੀ ਆ, ਮਾਲ ਬਾਹਰ ਸ਼ੋਅ 'ਚ ਨਹੀਂ ਹੈਗਾ ਹਨਾ, ਬਾਲਟੀਆਂ ਬੂਲਟੀਆਂ ਸਭ ਕੁਛ ਹੈਗਾ ਵਾ।
ਹਾਂਜੀ ਹਾਂਜੀ। ਮਾਲ ਤੇ ਬਹੁਤ ਮਾਲਕ ਦੀ ਕਿਰਪਾ ਜੀ, ਤੰਗਲੀਆਂ ਤੁੰਗਲੀਆਂ ਪਈਆਂ।
ਹੂੰ, ਸਮਾਨ ਤੇ ਕਾਫੀ ਇਕੱਠਾ ਕੀਤਾ। ਹੂੰ, ਚਲੋ ਠੀਕ ਹੈ ਜੀ। ਇਹ ਸਾਡੀ ਵੀਡੀਓ ਸੀ, ਜ਼ਰੂਰ ਲਾਹਾ ਲਓ। ਮੈਂ ਆਇਆ ਸਮਾਨ ਲੈਣ ਤੇ ਅੱਗੇ ਵੀ ਬੜੀ ਵਾਰੀ ਵੀਰ ਨਾਲ ਗੱਲਬਾਤ ਹੋਈ ਆ। ਸਾਡਾ ਪੁਰਾਣਾ ਪਿੰਡ ਦੁੱਲਾ ਨੰਗਲ ਹੀ ਆ।
ਇਧਰੋਂ ਆ ਥੋੜਾ ਜਿਹਾ ਸ਼ੂਟ ਕਰਿਓ, ਰੇੜੀਆਂ ਰੂੜੀਆਂ ਵਿੱਚ ਕਵਰ ਕਰੋ।
ਤੇ ਅੱਛਾ, ਹੈਗਾ ਸਮਾਨ ਹੋਰ ਵੀ। ਤੇ ਮੈਨੂੰ ਕਹਿਣ ਡਿਆ ਸੀ, ਮੈਂ ਚੱਲ ਹੁਣੇ ਹੀ ਕੰਡਾ ਕੱਢੋ।
ਇਧਰੋਂ ਕਰ ਲਿਓ ਕਵਰ, ਉਧਰੋਂ ਲਓ।
ਆਹ ਜਿਹੜੀਆਂ ਰੇਹੜੀਆਂ ਵਾ ਜਿਹੜੀਆਂ ਇਹ ਵਰਤਦੇ ਆ ਆਪਣੇ ਘਰ ਜਾਂ ਕੋਈ ਕੰਮ ਕਾਰ ਕਰਦੇ ਛੋਟਾ ਮੋਟਾ, ਇੱਟਾਂ ਉਟਾਂ ਢੋਲੀ ਦੀਆਂ ਹਨਾ।
ਗੋਹਾ ਗੋਹਾ ਸੁੱਟਣ ਵਾਸਤੇ
ਆਹੋ, ਹੂੰ, ਆਹੋ। ਇਹ ਜ਼ਰੂਰੀ ਸੰਦ ਆ ਵੀ ਬੰਦੇ ਦਾ ਲੱਕ ਵੱਜ ਜਾਂਦਾ।
ਘੋੜੀਆਂ।
ਆਹ ਕੀ ਆ?
ਇਹ ਸਬਜ਼ੀ ਸੁਬਜ਼ੀ ਗੋਡਣ ਵਾਸਤੇ ਵੱਤਰ ਥਾਂ ਦੇ ਵਿੱਚ ਹੀ ਸਬਜ਼ੀ ਸੁਬਜ਼ੀ ਵਾਹੁਣ ਵਾਸਤੇ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਵਧੀਆ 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 ਜੀ।
ਹਾਂਜੀ। ਇਹ ਕੋਰ ਹੈ ਬੀਜ ਕੇਰਨ ਵਾਸਤੇ।
ਅੱਛਾ,
ਹਾਂਜੀ।
ਤੇ ਆਹ ਕੀ ਆ?
ਇਹ ਘੋੜੇ ਗੋਹਾ ਹਟਾਉਣ ਵਾਸਤੇ ਆਹ ਪੰਜੇ ਜੇ ਪੱਠੇ ਪੁੱਠੇ ਇਕੱਠੇ ਕਰਨ ਵਾਸਤੇ।
ਅੱਛਾ, ਘੋੜੇ ਘੋੜੇ ਹੀ ਆ ਘੋੜੇ। ਹੂੰ।
ਬਾਕੀ ਭੱਠੀਆਂ ਵਗੈਰਾ, ਉਹ ਪਾਥੀਆਂ ਪੱਥਣ ਵਾਲਾ ਬਰਾਊਨ ਜਿਹਾ ਪਿਆ ਜਿਹੜਾ।
ਅੱਛਾ।
ਹਾਂਜੀ, ਘਾਹ ਕੱਟਣ ਵਾਲੀ ਮਸ਼ੀਨ।
ਆਹ ਟੋਕਾ ਬੜਾ ਕੁਝ ਇੱਥੇ ਜੀ।
ਹਾਂਜੀ।
ਚਲੋ ਠੀਕ ਹੈ ਜੀ। ਲਓ ਜੀ, ਬੜੀ ਵਾਰੀ ਮੈਂ ਆਇਆ ਹਾਂ ਇੱਥੇ ਤੇ ਮੈਨੂੰ ਕਹਿਣ ਦੇ ਸੀ ਤੇ ਮੇਰੇ ਕੋਲ ਫਿਰ ਗੱਲ ਨਹੀਂ ਬਣਦੀ, ਰਹਿਣ ਦਿੰਦਾ, ਮੈਂ ਚਲੋ ਫੇਰ ਆਵਾਂਗਾ, ਫੇਰ ਆਊਂਗਾ। ਤੇ ਉਹ ਮੈਂ ਹੁਣ ਫੇਰ ਆਇਆ ਤੇ ਕਹਿੰਦੇ ਵੀ ਕਰੋ, ਮੈਂ ਚਲੋ ਦੱਸ ਦਿੰਦਾ। ਇਹ ਧਾਰੀਵਾਲ ਬੱਸ ਸਟੈਂਡ ਨਵੇਂ ਤੇ ਆਉਣਾ ਵਾ, ਬੇਬੇ ਨਾਨਕੀ ਜਿਹੜਾ ਹੈਗਾ ਵਾ ਗੁਰਦੁਆਰਾ ਸਾਹਿਬ, ਉੱਥੇ ਮੋੜ ਤੇ, ਜਿਹਨੂੰ ਭਗਤ ਸਿੰਘ ਚੌਂਕ ਵੀ ਕਹਿੰਦੇ ਆ, ਉੱਥੋਂ ਉੱਥੋਂ ਆ ਕੇ ਨਹਿਰ ਵਾਲੀ ਸਾਈਡ ਆਓ ਤੁਸੀਂ, ਯਾਨੀ ਕਿ ਪੱਛਮ ਵੱਲ ਨੂੰ, ਤੇ ਮੋੜਦਿਆਂ ਸਾਰ ਹੀ ਨਾ ਥੋੜ੍ਹਾ ਜਿਹਾ ਆ ਕੇ ਦਸ ਕੁ ਮੀਟਰ ਤੇ ਫਿਰ ਸੱਜੇ ਹੱਥ ਕੱਟ ਮੋੜਨਾ ਤੇ ਇਹ ਆ ਜਾਂਦਾ ਵਾ ਪ੍ਰੇਮ ਸਿੰਘ ਐਗਰੀਕਲਚਰ ਸਟੋਰ।
ਮਲਹੋਤਰਾ ਰੈਡੀਮੇਡ ਦੇ ਨਾਲ ਬਿਲਕੁਲ।
ਚਲੋ ਠੀਕ ਹੈ ਜੀ, ਓਕੇ ਜੀ, ਓਕੇ।